ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਉਹਦੇ ਚਾਹ ਭਾਜੀ ਹੋਣੀ।
ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 9-10 ਪਸ਼ੂ ਆਪਾਂ ਵਿਖਾਵਾਂਗੇ। ਐ ਮੰਡੀ ਵਾਲਾ ਮਾਹੌਲ ਬਣਾਇਆ ਪਿਆ ਵਾ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ ਚਰਨਜੀਤ ਭਾਜੀ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ ਜੱਗੇ ਭਾਈ ਠੀਕ ਠਾਕ ਆ?
ਹਾਂਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਮੇਰਾ ਭਰਾ।
ਹੋਰ ਠੀਕ ਠਾਕ ਪਰਿਵਾਰ?
ਬਾਹਰ ਚੜ੍ਹਦੀ ਕਲਾ, ਤੁਸੀਂ ਸੁਣਾਓ ਭਾਜੀ? ਦੂਰ ਹੀ ਗਏ ਸੀ ਅੱਜ?
ਹਾਂਜੀ, ਵਧੀਆ। ਹਾਂਜੀ, ਉਹ ਗਏ ਹਾਂ ਭਗਵਾਨਪੁਰ।
ਅੱਛਾ, ਕਮਲ ਵੀਰ ਕੋਲ।
ਹਾਂਜੀ।
ਠੀਕ ਠੀਕ ਆ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ।
ਹਾਂਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9041796783 ਭਾਜੀ।
ਠੀਕ ਹੈ ਜੀ।
ਹਾਂਜੀ।
ਮੰਡੀ ਲਾਤੀ?
ਹਾਂਜੀ, ਚਲ ਗਏ ਜੇ ਪਸ਼ੂ ਕੁਛ ਤੇ ਤਿੰਨ ਚਲ ਗਈਆਂ ਜੀ।
ਅੱਛਾ ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਨਹੀਂ ਚਾਰ ਗਈਆਂ, ਦੋ ਵੈੜਾਂ ਤੇ ਦੋ ਝੋਟੀਆਂ ਚਲ ਗਈਆਂ ਤੁਹਾਡੇ ਆਉਂਦਿਆਂ ਨੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 10 ਪਸ਼ੂ ਅਜੇ ਵੀ ਆ ਤੇ 4 ਬਾਈ ਨੇ ਸੇਲ ਕਰਤੇ ਆ।
ਹਾਂਜੀ। ਹਾਂ, ਇਹਨਾਂ 'ਚ ਇੱਕ ਉਹ ਵੀ ਵੇਗੀ ਹੈ ਝੋਟੀ ਹੁਣ।
ਅੱਛਾ ਜੀ।
ਉਹ ਭਾਜੀ ਨਹੀਂ ਆਏ ਲੈਣ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਆ ਬਾਈ ਹੁਣਾਂ ਨੇ ਇੱਕ ਆ ਪਹਿਲੇ ਨੰਬਰ ਵਾਲੀ ਖਰੀਦ ਲਈ ਆ।
ਹਾਂਜੀ ਹਾਂਜੀ। ਹਾਂ ਹਾਂਜੀ, ਇਹ ਚਾਰ ਦੰਦ ਦੀ ਝੋਟੀ ਇਹ ਆਪਣੇ ਭਾਜੀ ਨਹੀਂ।
ਤੇ ਇਹ ਤੋਂ ਕਰ ਲਈ ਸ਼ੁਰੂ ਕੋ ਫਿਰ ਉਹ ਤੋਂ ਇਹ ਛੱਡ ਦਈਏ?
ਹਾਂਜੀ। ਹਾਂ, ਇਹ ਛੱਡ ਦਈਏ। ਇਹ ਉਹਨਾਂ ਭਾਜੀ ਨਹੀਂ ਸਾਡੇ ਪਿਛਲੇ ਪਿੰਡ ਤੋਂ ਹੀ, ਕੋਨੇ ਵਾਲੇ ਤੋਂ ਹੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹ ਉਹਨਾਂ ਨੇ ਲੱਲੀ ਝੋਟੀ।
ਲਓ ਬਈ, ਆ ਪਹਿਲੇ ਨੰਬਰ ਵਾਲੀ ਸੇਲ ਹੋ ਗਈ ਜੇ ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਸੀ ਇਹਦਾ ਤੇ ਕੱਦ ਵਜਨ ਵੀ ਚੰਗਾ ਸੀ।
ਹਾਂਜੀ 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 ਹਾਂਜੀ
ਤੇ ਆਜੋ ਹੁਣ ਆਪਾਂ ਆਹ ਪਹਿਲੇ ਵਾਲੀ ਤੋਂ ਕਰਦੇ ਸਟਾਰਟ।
ਹਾਂਜੀ।
ਯਾ ਦੱਸਿਓ ਹੁਣ ਬਾਈ ਜੀ, ਆਹ ਪਹਿਲੇ ਨੰਬਰ ਵਾਲੀ ਫਿਰ।
ਇਹ ਵੀਰ ਜੀ ਝੋਟੀ ਸੂਈ ਜੇ 10-12 ਦਿਨਾਂ ਦੀ ਆ, ਐਮ 29 ਦੀ ਇਹਦੇ ਮਗਰ ਵੀ ਕੱਟੀ ਜੇ।
ਅੱਛਾ ਜੀ। ਠੀਕ ਹੈ। ਲਓ ਬਈ, ਆ ਬਿਲਕੁਲ ਕਾਲੀ ਲੂਣੀ ਹੈ ਜਵਾਕ ਦੀ, ਕਰੋ ਚੈੱਕ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਉਸ ਸੂਈ ਨੂੰ?
ਇਹਨੂੰ ਵੀਰ ਜੀ 10, ਵੱਧ ਤੋਂ ਵੱਧ 10-11 ਦਿਨ ਹੋਏ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਜੰਮੀ ਪਲੀ ਬਹੁਤ ਹੀ ਆ ਤੇ ਜੈਡ ਬਲੈਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਇਸ ਟਾਈਮ ਇੱਕ ਦੁੱਧ?
ਇਹ ਥੱਲੇ ਵੀਰ ਜੀ ਠੰਡਾ ਕਰਕੇ 12 ਕਿਲੋ ਹੋਊਗਾ।
ਅੱਛਾ ਜੀ।
ਹਾਂਜੀ
ਲਓ ਬਾਈ ਜੀ, ਕੱਦ ਵਜਨ ਵੀ ਚੰਗਾ ਤੇ 12 ਲੀਟਰ ਜਿਹੜਾ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਤੇ ਕਿੰਨਾ ਸੂਆ ਸੂਈ?
ਤੇ ਇਹ ਵੀਰ ਜੀ ਦੂਜਾ ਸੂਆ ਜੇ।
ਅੱਛਾ ਜੀ।
ਸਵੇਰੇ ਦੀ ਚੁਆਈ ਘੱਟੋ ਘੱਟ ਵੀ 8 8:30 ਵਜੇ ਹੋਈ ਜੇ ਤੇ ਫੇਰ ਲਿਆਂਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੋਈ ਵੀਰ ਭਰਾ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਤਾਂ ਜੇ ਟਾਈਮ ਕਾਫੀ ਪਿਆ ਵਿੱਚ ਚਵਾਈ ਹੋਣ ਚ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ। ਕਹਿਣ ਨੂੰ ਭਾਈ ਖੋਲੀਏ
ਐ ਨੂੰ ਤੋਰ ਲਿਓ। ਲਓ ਬਾਈ ਜੀ, ਕਰੋ ਫੇਸ ਕੁਆਲਿਟੀ ਤੁਸੀਂ ਚੈੱਕ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ ਤੇ ਪਿੱਠ ਪੁੜੇ ਦੀ ਬਹੁਤ ਚੌੜੀ ਆ ਤੇ ਐ ਅਡਰ ਕੁਆਲਿਟੀ ਦੇ ਥਣਾਂ ਦਾ ਸਾਈਜ਼ ਆ ਵੀ ਬਹੁਤ ਚੰਗਾ ਵਾ। ਲਾਗੇ ਤੋਂ ਚੈੱਕ ਕਰੋ ਤੁਸੀਂ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਵੀਰ ਜੀ ਦੁੱਧ ਜਿੰਨੀ ਤੇ ਚੰਗੀ ਝੋਟੀ ਉਧਰ ਦੀ ਹਰਿਆਣੇ ਦੀ ਝੋਟੀ ਆ, ਦੁੱਧ 14-15 ਕਿਲੋ ਤੇ ਆਰਾਮ ਨਾਲ ਝੋਟੀ ਕਰ ਦੂਗੀ।
ਹਾਂਜੀ। ਠੀਕ ਆ। ਲਓ ਜੀ, ਬਲੈਕ ਗੋਲਡ ਆ ਜੀ, ਹਰਿਆਣੇ ਦਾ ਬਲੈਕ ਗੋਲਡ।
ਹਾਂਜੀ, ਹਰਿਆਣੇ ਦਾ ਬਲੈਕ ਗੋਲਡ।
ਠੀਕ ਹੈ, ਠੀਕ ਹੈ। ਲਓ ਜੀ, ਕਰੋ ਚੈੱਕ।
ਨਹੀਂ ਜੱਗੇ ਵੀ ਤੂੰ ਕਹਿੰਦਾ ਨਾ ਹਰਿਆਣੇ ਦਾ ਕਾਲਾ ਮਾਲ।
ਕਾਲਾ ਮਾਲਾ ਕੱਲ ਕਿਹਾ ਸੀ ਹਰਪਾਲ ਕੋਲ ਆਪਾਂ।
ਹਾਂਜੀ ਹਾਂਜੀ, ਹਰਪਾਲ ਵੀਰ ਕੋਲ ਮੈਂ ਸੁਣ ਲਿਆ। ਹਾਂ, ਤੁਸੀਂ ਕਹਿੰਦੇ ਵੀ ਆ ਗਿਆ ਜੇ ਹਰਿਆਣੇ ਦਾ ਕਾਲਾ ਮਾਲ।
ਅੱਛਾ ਜੀ। ਕਾਲਾ ਮਾਲ।
ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਿਸੇ ਵਾਧਾ ਘਾਟਾ।
ਨਹੀਂ ਨਹੀਂ ਭਾਜੀ, ਮਾੜੀ ਗੱਲ ਥੋੜਾ ਹੈ ਕੋਈ, ਇਹ ਵੀ ਮਾਲ ਹੀ ਆ, ਆਪਾਂ ਇਹਨੂੰ ਮਾਲ ਹੀ ਕਹਿੰਦੇ ਆ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ
ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ, ਇਹੋ ਜਿਹੀਆਂ ਝੋਟੀਆਂ ਦੇ ਬਾਹਰ ਮੰਨ ਲਓ ਇੱਕ 20, ਇੱਕ 30 ਲੋਕ ਡੇ ਮੰਗਣ।
ਅੱਛਾ ਜੀ।
ਬਾਕੀ ਤੁਸੀਂ ਵੇਖ ਲਓ ਕੱਦ ਵਜਨ ਤੇ ਪਲੀ ਜਿਹੜੀ ਇਕੱਲੀ ਗੱਡੀ ਚ ਆਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਐਨ ਹਾਥੀ ਆ ਗਏ ਹਿਸਾਬ ਨਾਲ।
ਸਹੀ ਹੈ ਕਿ ਗਲਤ ਆ? ਹਾਂਜੀ ਹਾਂਜੀ।
ਤੇ ਕਰ ਦੋ ਫਿਰ, ਆਪਾਂ ਜਾਇਜ਼ ਕਰ ਦਈਏ।
ਇਹ ਜੇ ਆਪਾਂ ਬਿਲਕੁਲ ਜਾਇਜ਼ ਦੇਣ ਲੈਣ ਵਾਲੀ ਗੱਲ ਕਰਨੀ ਆ, ਮੁੱਲ ਭਾਵੇਂ ਦਾ ਲੱਖ ਕਰੀਏ।
ਠੀਕ ਹੈ ਜੀ।
ਆ ਵੇਖ ਲਓ ਭਾਈ, ਦੰਦਾਂ 'ਚ ਆ ਜੇ ਝੋਟੀ, ਹਜੇ ਛਿੱਗੀ ਦੇ ਦੰਦ ਨਹੀਂ ਬਰਾਬਰ ਕੀਤੇ ਇਹਨੇ।
ਅੱਛਾ ਜੀ। ਅੱਛਾ ਜੀ। ਲਓ ਲਓ, ਠੀਕ ਹੈ, ਠੀਕ ਹੈ। ਲਓ ਬਾਈ, ਛਿੱਕੀ ਦੇ ਦੰਦਾਂ 'ਚ ਬਰਾਬਰ ਨਹੀਂ ਇਹ।
ਤੇ ਭਾਵੇਂ ਮੰਨ ਲਓ ਵੀ ਇੱਕ ਪੰਜ ਕਰੀਏ, ਲੱਖ ਕਰੀਏ, ਤੇ ਆਪਾਂ ਦੇਣ ਲੈਣ ਵਾਲੀ ਗੱਲ ਕਰਨੀ ਆ, 95,000 ਦੀ ਭਾਈ ਝੋਟੀ ਦੇਣੀ ਆ।
ਅੱਛਾ ਜੀ। ਠੀਕ ਹੈ ਜੀ। 95 ਦੀ।
ਹਾਂਜੀ, ਤੇ ਇਹ ਚੋਂ ਰੁਪਈਆ 500 ਛੋਟ ਕਰਾਂਗੇ।
ਲਓ ਬਾਈ ਜੀ, 95,000 ਦੀ ਤੇ ਕੱਦ ਠੀਕ ਹੈ। ਲਓ ਬਾਈ ਜੀ, 500 ਰੁਪਈਆ ਛੋਟ, 94.5 ਚ ਪੈ ਗਈ ਨਾ।
ਹਾਂਜੀ ਹਾਂਜੀ। ਤੇ ਕੋਈ ਵੀ ਭਾ ਤਿੰਨ ਟਾਈਮ ਚੋ ਕੇ ਲੈ ਜੇ, 12 ਕਿਲੋ ਦੀ ਆਪਣੀ ਗਾਰੰਟੀ ਆ। ਜੇ ਕੋਈ ਆਨਲਾਈਨ ਮੰਗਾਊਗਾ, ਆਨਲਾਈਨ ਮੰਗਾਊਗਾ ਤੇ 11 ਕਿਲੋ ਦੀ, ਜੇ ਚੋਗੇ ਖੜੇ ਤੇ 12 ਕਿਲੋ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਿੱਠ ਪੁੜਾ ਵੀ ਬਹੁਤ ਚੰਗਾ ਵਾ। ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਤੇ 11 ਦੀ ਫੁੱਲ ਗਰੰਟੀ ਆ, ਤੇ ਜੇ ਕੋਈ ਇੱਥੇ ਆ ਕੇ ਚਾਹੂਗਾ ਤੇ 12 ਲੀਟਰ ਬਾਈ ਕਹਿੰਦਾ ਕਿ ਮਿਣ ਕੇ ਦਾਂਗੇ।
ਹਾਂਜੀ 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 ਹਾਂਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਤੀਸਰੇ ਸੂਏ ਸੂਈ ਯਾਰ ਕੀ, ਤੇ ਇਹਦੇ ਥੱਲੇ ਵੀ 10 ਤੋਂ ਪਲੱਸ ਹੀ ਦੁੱਧ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹਦੀ ਵੀ 6:30 7 ਵਜੇ ਦੀ ਸਵੇਰੇ ਚਵਾਈ ਹੋਈ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਠੀਕ ਆ।
ਇਹਦੇ ਪਿੱਛੇ ਕਿਹੜਾ ਜਵਾਕ ਆ?
ਇਹਦੇ ਮਗਰ ਆ ਨੀਲੀ ਰਾਵੀ ਦਾ ਕੋਈ ਮਹੀਨੇ ਦੀ ਲਾ ਲੇ, ਕੋਈ ਸਵਾ ਦੀ ਲਾ ਲੇ, ਇਹਦੇ ਮਗਰ ਕੱਟਾ ਜੀ।
ਠੀਕ ਹੈ, ਠੀਕ ਹੈ। ਲਓ ਬਈ, ਆਹ ਜੇ ਫੀਮੇਲ ਕਾਫ ਜਿਹਦੇ ਪਿੱਛੇ, ਤੇ ਬਾਕੀ ਕੱਦ ਵਜਨ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ, ਤੇ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ। ਹਾਂਜੀ, ਬਾਕੀ ਥਣ ਭਾਂਡਾ ਵੇਖੋ ਇਹਦਾ ਭਾਜੀ,
ਇਹ 10 ਲੀਟਰ ਦੁੱਧ ਤਿਆਰ।
ਤੇ 10 ਤੋਂ ਪਲੱਸ 10 ਲਾ ਲਓ ਤੁਸੀਂ।
ਠੀਕ ਹੈ, ਠੀਕ ਹੈ। ਲਓ ਬਈ, 10 ਤੋਂ ਪਲੱਸ ਦੁੱਧ ਹੋਊਗਾ, ਬਾਕੀ 10 ਦੀ ਫੁੱਲ ਗਰੰਟੀ ਆ।
ਹਾਂਜੀ
ਕਰੋ ਚੈੱਕ, ਅਡਰ ਕੁਆਲਿਟੀ ਐਨ ਐਚਐਫ ਗਾਂ ਵਰਗੀ ਆ। ਕਰੋ ਚੈੱਕ, ਥਣ ਥੁਣ ਵੀ ਬਹੁਤ ਚੰਗਾ ਵਾ। ਇਹ ਵਧੂਗੀ ਦੁੱਧੋਂ?
ਭਾਜੀ, ਦੁੱਧ ਤੇ ਸੇਵਾ ਵਾਲਾ ਵੀ ਕੋਈ ਵਾਲੇ 12 ਤੋਂ ਟੱਪ ਜੂ।
ਠੀਕ ਹੈ, ਠੀਕ ਹੈ। ਲਓ ਵੀ, ਦੁੱਧ 12 ਲੀਟਰ ਬਾਈ ਕਹਿੰਦਾ ਕਿ ਚਵਾਈ ਜਾਊਗੀ। ਤੇ ਚਲੋ ਕਿਸੇ ਵੇਲੇ ਕੋਈ ਉਹੋ ਜਿਹੇ ਘਰੋਂ ਆ ਜਾਂਦਾ ਪਸ਼ੂ ਵੀ, ਸੇਵਾ ਸੁਵਾ ਘੱਟ ਹੁੰਦੀ ਆ। ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਇਹਦਾ। ਇੱਧਰਲੀ ਸਾਈਡ ਤੋਂ ਦਿਖਾਓ ਮਾੜਾ ਜਿਹਾ ਬਹਾਨੇ ਇਹਦੇ। ਲਓ ਬਈ, ਕਰੋ ਲਾਗੇ ਤੋਂ ਚੈੱਕ, ਥਣਾਂ ਦਾ ਸਾਈਜ਼ ਕੁਆਲਿਟੀ ਬਹਾਨੇ ਦੀ ਬਣਾਵਟ ਬਹੁਤ ਚੰਗੀ ਆ।
ਥਣ ਵੇਖੋ ਗਿੜ ਗਿੜ ਤੇ ਝੋਟੀ ਲੱਗਾ, ਤੇ ਚਮੜੀ ਵੇਖੋ ਜਿਹਦਾ ਟੈਰੀਕਾਟ ਦਾ ਕੱਪੜਾ ਹੁੰਦਾ ਹੈ।
ਲਓ ਬਾਈ ਜੀ, ਪਤਲੇ ਚੰਮ ਵਾਲੀ ਆ ਗਈ।
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ, ਜਾਇਜ਼ ਹੀ ਮੁੱਲ ਕਰਨੇ ਆਪਾਂ।
ਅੱਛਾ ਜੀ।
ਮੁੱਲ ਇਹਦਾ ਭਾਵੇਂ 80 ਕਰੀਏ ਤੇ ਭਾਵੇਂ ਕਰੀਏ 75, ਤੇ 72 ਦੀ ਦੇ ਦਈਏ ਜੱਗੇ ਭਾਜੀ।
ਹਾਂਜੀ। ਅੱਛਾ ਜੀ। 72 ਦੀ।
ਹਾਂਜੀ,
ਚਲ ਕਰ ਦੋ 5-700 ਚਾਰ ਛੱਡ ਦੋ,
ਆਪ ਹੀ ਕਰ ਦੋ ਤੁਸੀਂ,
ਯਾਰ ਛੱਡ ਦਈਏ।
ਪੂਰੇ 70 ਦੀ ਦੇ ਦਾਂਗੇ, 500 ਰੁਪਈਆ ਛੋਟ ਜੀ ਵਿੱਚੋਂ।
ਲਓ ਬਾਈ ਜੀ, 70 ਚ ਵੀ 500 ਰੁਪਿਆ ਛੋੜ, 69.5 ਦੀ ਹੋ ਗਈ।
ਹਾਂਜੀ, ਬਾਕੀ 11 12 ਕਿਲੋ ਵਾਲੀ ਮਿਲਦੀ ਨਹੀਂ ਜੀ ਇੰਨੇ ਦੀ ਕਿਤੇ।
ਬਿਲਕੁਲ ਬਿਲਕੁਲ ਸਹੀ ਗੱਲ ਜੀ।
ਹਾਂਜੀ
ਲਓ ਬਾਈ ਜੀ, ਕੱਦ ਵਜਨ ਵੀ ਚੰਗਾ ਤੇ 69,500 ਦੀ ਤੇ 70 ਚੋਂ 500 ਰੁਪਿਆ ਛੋੜ ਕਰਨੀ ਜੇ।
ਹਾਂਜੀ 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 ਹਾਂਜੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਦੱਸਿਓ ਭਾਜੀ ਆਹ ਦੇ ਬਾਰੇ।
ਇਹ ਭਾਜੀ ਢੁੱਕੀ ਜੇ, ਹਜੇ ਚੀੜ ਆਉਣ ਡਿਆ ਇਹਦੇ ਥਣਾਂ 'ਚ।
ਅੱਛਾ ਜੀ।
ਠੀਕ ਆ, ਆ ਮੈਂ ਤੁਹਾਨੂੰ ਵਿਖਾ ਵੀ ਦਿੰਨਾ।
ਠੀਕ ਹੈ ਜੀ।
ਆ ਜਾਣੀ ਇੱਕ ਮਿੰਟ ਆਇਆ, ਆ ਵੇਖੋ, ਹਜੇ ਸ਼ਹਿਦ ਆਉਣ ਡਿਆ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ। ਠੀਕ ਹੈ, ਠੀਕ ਹੈ ਜੀ।
ਠੀਕ ਆ, ਆ ਵੇਖੋ ਲੈ ਪੁੱਤ, ਐਡੀ ਠੰਡੀ ਭਾਵੇਂ ਉਤਰਾ ਡਰਦੀ ਆ।
ਲਓ ਬਾਈ ਜੀ, ਹੈ ਵੀ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਾਕੀ ਇਸ ਤਰ੍ਹਾਂ ਪਸ਼ੂ ਪਾਸ ਨਹੀਂ ਹੁੰਦਾ, ਬਾਕੀ ਹੈ ਠੰਡੀ ਆ।
ਆ ਵੇਖੋ, ਤੇ ਇਹ ਨਾ 10 12 ਦਿਨ ਹੈਗੇ ਜੇ, ਤੇ ਦੁੱਧ ਵਾਲੀ ਮੈਂਹ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਖੋਲ ਕੇ ਵਿਖਾਉਂਦੇ ਤੁਹਾਨੂੰ।
ਤੇ ਕਿੰਨਾ ਕੁ ਚੋਇਆ ਇਸਨੇ ਪਿਛਲੇ ਸੂਏ?
ਇਹਨੇ ਭਾਈ 11 12 ਕਿਲੋ ਚੋਇਆ ਜੇ।
ਠੀਕ ਹੈ, ਠੀਕ ਹੈ। ਲਓ ਜੀ, 11-12 ਲੀਟਰ ਜਿਹੜਾ ਇਹਨੇ ਦੁੱਧ ਚਵਾਇਆ ਵਾ, ਤੇ ਕੱਦ ਵਜਨ ਇਹਦਾ ਵੀ ਬਹੁਤ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ। ਕੱਦ ਬਾਈ ਨੂੰ ਸ਼ਾਹੀ ਵੇਖੋ ਕਿੰਨੀ ਮੈਂ।
ਤੇ ਜੈਡ ਬਲੈਕ, ਪੂਛ ਤੱਕ ਵੀ ਵਾਲ ਨਹੀਂ ਕੋਈ ਚਿੱਟਾ ਹੈਗਾ ਇਹਦਾ। ਕਰੋ ਜੀ ਚੈੱਕ।
ਤੇ ਬਾਕੀ ਅਜੇ ਢਿੱਲਾਂ ਢੁੱਲਾਂ ਇਹਦੇ ਵੀ ਹਵਾਨੇ ਤੇ ਚੰਗੀਆਂ ਵਾ ਤੇ ਫੋਨ ਤੱਕ ਚੰਗਾ ਬਣਾ ਲੂਗੀ ਹਵਾਨਾ। ਕਿੰਨੇ ਕੁ ਦਿਨ ਖੜਦੀ ਜੇ?
ਇਹ ਵੀਰ ਜੀ 12 13 ਦਿਨ ਹੈ ਕਿਉਂ ਜੀ।
ਠੀਕ ਹੈ, ਠੀਕ ਹੈ। ਲਓ ਜੀ, 10-12 ਦਿਨਾਂ ਜੇ ਖੜੂਗੀ ਹੋਰ।
ਆ ਜਾਓ, ਆ ਜਾਓ।
ਤੇ ਜੈਟ ਬਲੈਕ ਵਿੱਚ ਆ ਗਈ ਆ, ਪਿਓਰ ਜੈਟ ਬਲੈਕ ਆ, ਇੱਕ ਵੀ ਵਾਲ ਨਹੀਂ ਹੈਗਾ ਜਿਹੜਾ ਚਿੱਟਾ ਹੋਵੇ ਇਹਦੇ। ਤੇ 12 ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਚਵਾਇਆ ਵਾ।
ਤੀਸਰਾ ਸੂਆ ਜੇ।
ਤੀਸਰੇ ਸੂਏ ਲਈ ਗਾਂ ਗੱਭਣ ਬਿਲਕੁਲ ਤਿਆਰ ਆ।
ਹਾਂਜੀ,
ਤੇ ਥੋੜਾ ਜਿਹਾ ਉਤਨਾ ਹੈ ਡਰਦੀ ਆ, ਬਾਕੀ ਹੈ ਠੰਡੇ ਸੁਭਾਅ ਵਾਲੀ ਆ।
ਚਲੋ ਆ ਜਾ।
ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਆਪਾਂ ਵੀਰ ਜੀ ਮੁੱਲ ਇਹਦਾ ਜਾਇਜ਼ ਹੀ ਕਰਨਾ ਜੀ।
ਅੱਛਾ ਜੀ।
ਮੁੱਲ ਇਹਦਾ ਭਾਵੇਂ 75 ਕਰੀਏ, 70 ਕਰੀਏ, 65,000 ਦੀ ਦੇ ਦਾਂਗੇ ਭਾਜੀ।
ਅੱਛਾ ਜੀ। 65 ਦੀ ਛੱਡ ਦੋ ਯਾਰ ਫਿਰ, ਜਾਣ ਤੋਂ 64 ਦੀ।
ਹਾਂਜੀ, ਛੱਡ ਦਈਏ? ਹਾਂ ਨਾ ਹੀ ਭਾਜੀ, 62,000 ਦੀ ਦੇ ਦਾਂਗੇ।
ਹਾਂ, ਲਓ ਬਾਈ ਜੀ, 3000 ਬਾਈ ਨੇ ਛੱਡਤਾ, 62,000 ਦੀ, ਬਿਲਕੁਲ ਜਾਇਜ਼ ਮੁੱਲ ਆ, ਬਿਲਕੁਲ ਭਾਅ ਦੇ ਵਿੱਚ ਆ।
ਹਾਂਜੀ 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 ਹਾਂਜੀ, ਇਹ ਤੋਂ ਅੱਗੇ ਬਸ ਰੱਬ ਦਾ ਹੀ ਨਾਂ ਜੀ।
ਇਸ ਤੋਂ ਅੱਗੇ ਰੱਬ ਦਾ ਨਾਂ ਹੀ ਆ। ਤੇ ਆ ਜਾਓ ਹੁਣ ਤੇ ਚੌਥੇ ਨੰਬਰ ਤੇ ਆ ਜਾਓ ਫਿਰ।
ਹਾਂਜੀ, ਵੇਖੋ ਝੋਟੀ ਭਾਜੀ, ਨੀਲੀ ਰਾਵੀ ਦੀ ਝੋਟੀ ਜੇ।
ਦੱਸਿਓ ਭਾਜੀ ਆ ਝੋਟੀ ਵਾ। ਅੱਛਾ ਜੀ।
ਚਲ ਐਨ ਹੋ ਜਾਣੀ, ਮੈਂ ਪੈਨ ਕਰਦਾ ਮਾਸਾ। ਤੇ ਇਹ ਨਾ ਬੱਚਾ ਦਾ ਮਰ ਗਿਆ ਜੀ ਤੇ ਭੂਸ਼ੀ ਤੇ ਮਿਲਦੀ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹੁਣ ਇਹ ਵਿਖਾ ਦਾਂ ਤੁਹਾਨੂੰ ਧਾਰਾਂ ਮਰਾ ਕੇ, ਹਜੇ ਲੱਥੀ ਆ ਤੁਹਾਡੇ ਹੁੰਦਿਆਂ।
ਵੇਖ ਲਓ ਜੇ ਬਾਡੀ ਅੱਛਾ ਵਾ, ਵੇਖ ਲਓ।
ਹਾਂਜੀ, ਇੱਕ ਮਿੰਟ, ਹਜੇ ਤੁਹਾਡੇ ਸਾਹਮਣੇ ਲਿਆਂਦੀ ਆ।
ਲਓ ਬਾਈ ਜੀ, ਨੀਲੀ ਰਾਵੀ ਦੇ ਵਿੱਚ ਆ ਗਈ ਜੇ ਤੇ ਹੁਣੇ ਸਾਡੇ ਵੈਸੇ ਹੁੰਦਿਆਂ ਹੀ ਆਈ ਆ।
ਹਾਂਜੀ ਹਾਂਜੀ,
ਤੇ ਆਹ ਵਾਲੀ ਇਹਦੀ ਬੂਛੀ ਜੇ, ਤੇ ਬੂਛੀ ਤੇ ਹੀ ਮਿਲਦੀ ਜੇ। ਲਓ ਬਾਈ ਜੀ, ਕਰੋ ਚੈੱਕ।
ਆ ਵੇਖੋ ਭਾਈ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਵੇਖੋ ਜਿਸ ਤਰ੍ਹਾਂ, ਆ ਵੇਖੋ ਚਵਾਈ ਵੇਖੋ ਭਾਈ ਇਹਦੀ,
ਲਓ ਭਾਜੀ, ਐ ਮੋਟਰ ਹੀ ਆ ਹਿਸਾਬ ਨਾਲ।
ਜਿੱਦਾਂ ਮੋਟਰ ਹੁੰਦੀ
ਕਰੋ ਜੀ, ਬਿਲਕੁਲ ਪੋਲੀਆਂ ਧਾਰਾਂ ਤੇ ਓਏ ਹੋਏ,
ਆ। ਵੇਖੋ,
ਬਹੁਤ ਹੀ ਬਾਕਮਾਲ ਚਵਾਈ ਲੱਗੀ ਆ ਜੀ। ਕਰੋ ਜੀ ਚੈੱਕ।
ਆ ਚੌਂ ਚ ਮਾਰ ਦਿੰਦੇ।
ਠੀਕ ਹੈ, ਠੀਕ ਹੈ ਜੀ। ਦੇਖੋ ਕਿੰਨਾ ਜੀ ਦੁੱਧ?
ਠੀਕ ਹੈ ਭਾਜੀ। ਦੁੱਧ ਵੀਰ ਜੀ ਕੋਲ 10 ਹੋਊਗਾ, ਪੈਂਡੇ ਚ ਆਈ ਆ ਹੁਣੇ, ਮੰਨ ਲਓ ਮੋਗਿਓਂ ਝੋਟੀ ਆਈ ਆ, ਤੇ ਆਪਾਂ 9 ਕਿਲੋ ਦੀ ਗਰੰਟੀ ਦਵਾਂਗੇ, ਦੁੱਧ 10 ਹੀ ਹੋਊਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਇਹਦਾ ਵੀ ਬਹੁਤ ਚੰਗਾ ਵਾ, ਨੀਲੀ ਰਾਵੀ ਦੀ, ਤੇ ਸਿੰਗ ਸੁੰਗ ਵੀ ਚੰਗਾ ਆ ਗਿਆ।
ਹਾਂਜੀ ਹਾਂਜੀ, ਆ ਦੂਜਾ ਸੂਆ ਜੀ,
ਤੇ ਬਾਕੀ ਹੁਣ ਆਪਾਂ ਖੋਲ ਕੇ ਵਿਖਾਉਂਦੇ ਤੇ ਹੈ ਠੰਡੀ ਸੀਲ ਆ।
ਪੂਰੀ ਠੰਡੀ ਸੀਲ ਭਾਜੀ, ਇਹ ਵੇਖ ਲਓ ਲੱਥੀ ਜੇ ਤੁਹਾਡੇ ਸਾਹਮਣੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਥਣ ਭਾਂਡਾ ਵੇਖੋ ਕਿੰਨਾ ਇਹਦਾ ਸਾਫ।
ਲਓ ਬਾਈ ਜੀ, ਕਰੋ ਐਨ ਸਿੰਗਲ ਹੱਡੀ ਜੇ, ਕਰੋ ਚੈੱਕ ਫੇਸ ਕੁਆਲਿਟੀ ਤੇ ਮਣਕੀ ਅੱਖ ਆ ਗਈ ਜੇ।
ਹਾਂਜੀ, ਮਣਕੀ ਅੱਖ ਜੇ, ਪਿਓਰ ਨੀਲੀ ਦਾ ਵੀ।
ਤੇ ਠੀਕ ਹੈ ਜੀ, ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਥਣਾਂ ਦਾ ਸਾਈਜ਼ ਜਿਹਾ ਵੀ ਚੰਗਾ ਵਾ। ਤੇ ਇਸ ਟਾਈਮ ਜਿਹੜਾ ਦੁੱਧ 10 ਲੀਟਰ ਹੀ ਹੋਊਗਾ, ਬਾਕੀ 9 ਦੀ ਬਾਈ ਕਹਿੰਦਾ ਕਿ ਫੁੱਲ ਗਰੰਟੀ ਆ। ਕਰੋ ਸਿੰਗ ਸੁੰਗ ਵੀ ਬਹੁਤ ਚੰਗਾ ਵਾ। ਤੇ ਸਾਰੇ ਜਿਹੜੇ ਵੀਰ ਭਰਾ ਵੀਡੀਓ ਵੇਖਦੇ ਆ, ਸਾਰਿਆਂ ਨੂੰ ਪਤਾ ਹੀ ਆ ਕਿ ਬਗੀਚੇ ਵੀਰ ਦੇ ਬਿਲਕੁਲ ਜਾਇਜ਼ ਮੁੱਲ ਹੁੰਦੇ ਆ ਤੇ ਪਸ਼ੂ ਚੰਗੇ ਹੁੰਦੇ ਆ।
ਹਾਂਜੀ
ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਵੀਰ ਜੀ ਵੇਖ ਲਓ, ਜਿਸ ਤਰ੍ਹਾਂ ਝੋਟੀ ਜੇ ਤੇ ਹੁੰਦਾ ਬੱਚਾ, ਝੋਟੀ ਦੇ 90 ਬਾਹਰ ਹੀ।
ਹਾਂਜੀ, ਆ ਇਹ ਤਾਂ ਗੱਲ ਸਹੀ ਆ।
ਸਹੀ ਆ ਨਾ?
ਹਾਂਜੀ,
ਤੇ ਹੁਣ 80 ਦੇ ਦਈਏ,
ਵੇਖ ਲਓ ਜਿੱਥੇ ਕੋਈ ਛੱਡ ਹੀ ਦੇਣੀ,
ਆਪ ਹੀ ਕਰ ਦੋ।
ਦੋ ਛੱਡ ਦਈਏ ਫਿਰ,
75 ਦੀ ਦੇ ਦਈਏ ਜੱਗੇ ਭਾਜੀ।
ਕਰ ਦੋ ਫਿਰ ਜਾਇਜ਼ ਜੀ ਫਿਰ ਜਾਣ ਦੀਏ।
ਭਾਜੀ ਹਾਂ ਨਾ 72,000 ਦੀ ਝੋਟੀ ਦੇ ਦਾਂਗੇ।
ਠੀਕ ਹੈ, ਲਓ ਭਾਜੀ 72,000 ਦੀ, ਬਿਲਕੁਲ ਨਾਰਮਲ ਰੇਟ ਜੀ।
ਹਾਂਜੀ ਹਾਂਜੀ
ਤੇ ਪਸ਼ੂ ਸਾਰੇ ਤਕਰੀਬਨ ਸਾਰੇ ਹੀ ਚੰਗੇ ਆ, ਕਰੋ ਚੈੱਕ, ਐਨ ਫੁੱਟਬਾਲ ਵਾਂਗੂ ਬਣੀ ਪਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ, ਇਹ ਵੀ ਨੀਲੀ ਦਾ ਭਾਜੀ।
ਭਾਜੀ ਵੇਖੋ ਪਿਓਰ ਨੀਲੀ ਰਾਵੀ, ਮਣਕੀ ਅੱਖ ਤੇ ਟੇਢਾ ਕੱਟ, ਸ਼ੇਰੇ ਵੀਰ ਦੀ ਗੱਲ ਸੁਣੋ ਤੇ ਬੜਾ ਤਗੜਾ ਨਗੀਨਾ ਲੱਭ ਕੇ ਲਿਆਂਦਾ।
ਠੀਕ ਹੈ, ਠੀਕ ਆ। ਅੱਛਾ ਜੀ, ਲਓ ਭਾਜੀ। ਹਾਂਜੀ ਹਾਂਜੀ।
ਵੇਖੋ ਭਾਜੀ ਹਾਈਟ ਵੇਖੋ ਝੋਟੀ ਦੀ।
ਲਓ ਭਾਜੀ ਕੱਦ ਵਜਨ ਬਹੁਤ ਹੀ ਚੰਗਾ ਵਾ।
ਹਾਂਜੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਇਹ ਗੱਭਣਾ ਭਾਜੀ
ਇਹ ਭਾਜੀ ਜੇ ਦਿਨ 10 12 ਤੇ 15 16 ਕਿਲੋ ਦਾ ਰਿਕਾਰਡ ਹੈ ਝੋਟੀ ਦਾ।
ਫੜਦੀ। ਅੱਛਾ ਜੀ, ਲਓ ਭਾਜੀ ਕਰੋ ਚੈੱਕ ਫੇਸ ਕੁਆਲਿਟੀ ਤੇ ਕੱਦ ਕੁੱਦ ਦੀ ਬਹੁਤ ਹੀ ਚੰਗੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਜੇ।
ਹਾਂਜੀ, ਤੇ
ਤੇ ਬਹਾਨੇ ਤੱਕ ਤੇ ਸੂਲ ਤੱਕ ਵੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ।
ਵੀਰ ਬੰਦੀ ਐ ਹੁੰਦੀ ਆ ਜਿੱਦਾਂ ਵਲੈਤਨ ਗਾਂ ਨਹੀਂ ਬੰਦੀ, ਆਪਣੇ ਘਰੋਂ ਹੀ ਆਈ ਆ।
ਅੱਛਾ ਜੀ, ਠੀਕ ਹੈ, ਲਓ ਭਾਜੀ ਕਰੋ ਚੈੱਕ ਫੇਸ ਕੁਆਲਿਟੀ।
ਤੇ ਬਾਕੀ ਕੱਦ ਵਜਨ ਵੇਖੋ ਵੀ ਹਿਸਾਬ ਨਾਲ ਪੂਰੀ ਵੱਡੀ ਝੋਟੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ ਕੱਦ ਵਜਨ ਦੀ ਤੇ ਫੁੱਲ ਹਾਈਟ ਆ।
ਹਾਂਜੀ
ਕਰੋ ਜੀ ਚੈੱਕ। ਬਾਕੀ ਥਣ ਥੁਣ ਤੇ ਅਡਰ ਕੁਆਲਿਟੀ ਆ, ਢਿੱਲਾ ਢੋਲਾ ਕਾਫੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ।
ਹਾਂਜੀ।
ਕਰੋ ਲਾਗੇ ਤੋਂ ਚੈੱਕ ਤੁਸੀਂ।
ਥਣ ਵੇਖੋ ਤੇ ਬਾਕੀ ਝੋਟੀ ਵੇਖੋ, ਪਤਲੀ ਜਮੀ ਦੀ ਝੋਟੀ ਆ ਵੇਖੋ ਭਾਜੀ।
ਠੀਕ ਹੈ, ਠੀਕ ਹੈ। ਲਓ ਭਾਜੀ ਪਤਲੇ ਚੰਮ ਵਾਲਾ ਪਸ਼ੂ ਜਿਹੜਾ ਦੁੱਧ ਬਹੁਤ ਹੀ।
ਹਾਂਜੀ, ਜਿਹੜੇ ਵੀਰ ਨੂੰ ਪਛਾਣ ਆ ਨਾ, ਉਹਨੇ ਇੱਕ ਮਿੰਟ ਨਹੀਂ ਲਾਉਣਾ ਲੈਣ ਲੱਗੇ ਨੇ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਚੰਗੀ ਆ।
ਹਾਂਜੀ
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ, ਇਹੋ ਜਿਹੀਆਂ ਝੋਟੀਆਂ ਦਾ ਮੁੱਲ ਹੀ ਨਹੀਂ ਕੋਈ ਹੁੰਦਾ ਹਨਾ, ਭਾਵੇਂ ਇੱਕ 10 ਕਰੀਏ, ਇੱਕ 5 ਲੱਖ ਦੀ ਦੇ ਦਈਏ।
ਹਾਂਜੀ, ਵੇਖ ਲਓ ਜਿੱਥੇ ਕਿ ਛੱਡ ਹੀ ਦੇਣੀ ਹੈ ਵੀ ਫਿਰ।
ਹਾਂ ਨਾ ਹੀ ਕਰੀਏ ਭਾਜੀ, ਜਿੱਦਣ ਸੂਪੀ ਆ ਲੱਖੋਂ ਬਾਹਰ ਆ ਝੋਟੀ।
ਹਾਂ ਨਾ ਹੀ ਕਰੀਏ ਵੀ। ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਠੀਕ ਆ।
ਹਾਂਜੀ,
ਹੁਣ ਭਾਜੀ ਵੀਰ ਕੋਈ ਬਹੁਤਾ ਨਾ ਕਵੇ ਤੁਸੀਂ ਘੱਟ ਕੀਤਾ, ਆਪਾਂ 92,000 ਚੋਂ 500 ਰੁਪਈਆ ਛੋੜ ਹੀ ਜੀ।
ਠੀਕ ਹੈ। ਲਓ ਬਾਈ ਜੀ 92,000 ਚੋਂ 500 ਰੁਪਇਆ ਛੋੜ, 91.5 ਚ ਪੈ ਗਈ।
ਹਾਂਜੀ, ਇਹ ਤੋਂ ਘੱਟ ਨਹੀਂ ਜੇ, ਬੇਸ਼ੱਕ ਨਾ ਵੀ ਵਿਕੂਗੀ, ਆਪਾਂ ਸਵਾ ਕੇ ਤਿਆਰ ਕਰਕੇ ਲੱਖੋਂ ਬਾਹਰ ਆ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ 10 ਦਿਨ ਜਿਹੜਾ ਅਜੇ ਖੜਦੀ ਆ।
10 ਦਿਨ ਪਏ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਜੇ ਕੋਈ 10 ਦਿਨ ਵੀਰ ਭਰਾ ਸਾਂਭ ਲੂਗਾ ਤੇ ਲੱਖੋਂ ਟੱਪ ਜਾਣੀ ਆ।
ਉਦੋਂ ਆ ਖੋਲੀ ਓਏ ਇੱਕੋ ਹੀ ਆ।
ਆ ਜਾਓ ਹੁਣ ਆਪਾਂ ਛੇਵੇਂ ਨੰਬਰ ਤੇ ਆ ਗਈ ਵੀਰ ਜੀ ਆ।
ਹਾਂਜੀ ਹਾਂਜੀ
ਠੀਕ ਹੈ ਜੀ, ਇਹ ਲੋਹੀ ਆ ਗਈ।
ਹਾਂਜੀ।
ਠੀਕ ਹੈ ਜੀ, ਇਹ ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਅਜੇ ਦਿਨ 15-20 ਖੜਦੀ ਝੋਟੀ, ਤੇ ਝੋਟੀ ਬੜੀ ਚੰਗੀ ਲੋਹੀ ਝੋਟੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ ਲੋਹੀ ਤੇ ਪੈਲੀ ਰੋਹੀ ਵੀ ਕਰਮਾਂ ਨਾਲ ਹੀ ਮਿਲਦੇ ਆ।
ਤੇ ਹਾਂਜੀ,
ਕਰੋ ਜੀ ਚੈੱਕ। ਬਾਕੀ ਨਾਈ ਪਈ ਆ ਪੂਰਾ।
ਐ ਮੋੜ
ਇਹ ਕਿੰਨਵੇਂ ਸੂਬੇ ਸੂਣਾ ਨੇ, ਪਹਿਲੇ ਕਿ ਦੂਜੇ?
ਨਹੀਂ, ਇਹਨੇ ਦੂਜੇ ਸੂਣਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਦੂਜੇ ਸੂਬੇ ਸੂਣਾ ਜਿਹਨੇ। ਤੇ ਪਹਿਲੇ ਸੂਬੇ ਕਿੰਨਾ ਕੁ ਚਵਾਇਆ ਦੁੱਧ?
ਕਹਿੰਦੇ ਭਾਜੀ ਦੁੱਧ ਪਹਿਲੇ ਸੂਏ 10 ਤੋਂ ਪਲੱਸ ਚ ਆਇਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਲਓ ਬਾਈ ਹੈ ਇਹ ਵੀ ਕਰੋ ਚੈੱਕ ਫੇਸ ਕੁਆਲਿਟੀ ਜੈਡ ਬਲੈਕ ਤੇ ਬਾਕੀ ਲੋਹੀ ਦੇ ਵਿੱਚ ਆ ਗਈ ਆ।
ਹਾਂਜੀ। ਵੇਖੋ ਕੱਦ ਵਜਨ ਭਾਜੀ ਕਿੰਨਾ ਝੋਟੀ ਦਾ, ਤੇ ਜਿੱਦਣ ਵਿਸਾਖੀ ਦੇ ਲਾਗੇ ਸੂੰਦੀ ਆ ਨਾ ਭਾਜੀ, ਜਿੰਨੇ ਦੀ ਆਪਾਂ ਦੇ ਦੇਣੀ 20,000 ਰੁਪਇਆ ਵੱਧ ਆ ਉਹਦੇ ਨੂੰ।
ਕੱਦ ਵਜਨ ਫੁੱਲ ਆ। ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਦੱਸੋ ਫਿਰ ਕੀ ਇਹਦਾ ਮੁੱਲ ਕਰ ਦਈਏ?
ਇਹਦਾ ਮੁੱਲ ਭਾਵੇਂ 85 ਕਰੀਏ, 80 ਕਰੀਏ, ਇਹ 75,000 ਚੋਂ ਰੁਪਈਆ 500 ਛੋਟ ਹੀ ਜੀ।
ਅੱਛਾ ਜੀ, ਠੀਕ ਹੈ। ਲਓ ਬਾਈ 75।
ਤੇ ਭਾਜੀ ਤੁਹਾਨੂੰ ਸਿਆਣੇ ਆ ਤੁਸੀਂ ਮੇਰੇ ਤੋਂ ਜੱਗੇ ਵੀਰ, 90-95 ਹਜ਼ਾਰ ਦੀ ਝੋਟੀ ਆ 20 ਦਿਨਾਂ ਨੂੰ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ। ਲਓ ਬਾਈ ਜੀ ਕਰੋ ਚੈੱਕ ਤੇ 75,000?
ਹਾਂਜੀ ਹਾਂਜੀ। ਹਾਂਜੀ, 75,000 ਚੋਂ 500 ਰੁਪਈਆ ਛੋਟੀ।
ਲਓ ਜੀ, 74.5 ਚ ਬਹਿ ਗਈ ਹੈਗੇ।
ਹਾਂਜੀ।
ਤੇ ਆਜੋ ਹੁਣ ਐਂਡ ਤੇ ਆਪਾਂ ਇੱਕ ਬੈੜ।
ਤੇ ਆਹ ਵੈੜ ਭਾਜੀ ਆਈ ਹੁਣੇ, ਚੋ ਕੇ ਆਈ ਆ।
ਅੱਛਾ ਜੀ।
ਪਹਿਲਾਂ ਮੇਰਾ ਇਰਾਦਾ ਨਹੀਂ ਪਾਉਣ ਦਾ, ਮੈਂ ਚਲੋ ਪਾ ਦਿੰਨੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ 8-9 ਕਿਲੋ ਦੁੱਧ ਜੇ।
ਇਹ ਅੱਛਾ ਜੀ।
ਤੇ ਵੱਧ ਤੋਂ ਵੱਧ ਇੱਕ ਮਹੀਨਾ ਇਹਨੂੰ, ਇੱਕ ਮਹੀਨਾ ਤੇ 2-3 ਦਿਨ ਹੋਏ ਸੂਈ ਨੂੰ।
ਸੂਈ ਨੂੰ।
ਹਾਂਜੀ, ਇਹ ਆਪਣੇ ਕੋਲੋਂ ਹੀ ਵੈੜ ਗਈ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਇਹ ਕਿਹੜੀ ਵਿੱਚ ਆ ਗਈ? ਜਰਸੀ ਵਿੱਚ ਸ਼ਾਹੀ ਵਾਲ?
ਇਹ ਸ਼ਾਹੀ ਵਾਲ ਚ ਆ ਗਈ ਜੇ।
ਠੀਕ ਹੈ, ਲਓ ਜੀ, ਸ਼ਾਹੀ ਵਾਲ ਜੇ ਕਰੋ ਚੈੱਕ।
ਹਾਂਜੀ, ਖੋਲਿਓ ਵੀਰ ਜੀ। ਹਾਂਜੀ।
ਤੇ ਸ਼ਾਹੀ ਵਾਲ ਦੀ ਫੈਟ ਕੁਆਲਿਟੀ ਬਹੁਤ ਚੰਗੀ ਹੁੰਦੀ ਆ।
ਫੈਂਟ ਕੁਆਲਿਟੀ ਭਾਜੀ ਇਹਦੀ ਫੈਂਟ 5 ਤੋਂ ਉੱਪਰ ਹੁੰਦੀ ਜੀ।
ਅੱਛਾ ਜੀ।
ਹਾਂਜੀ।
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ ਤੁਸੀਂ।
ਫੈਂਟ ਕੱਢ ਦੇ ਬਾਹਰ ਨੂੰ। ਤੇ ਬਣਦੀ ਬੜੀ ਸਿਰੇ ਚਵਾਈ, ਮੰਨ ਲਓ ਇੱਥੇ ਲਿਆ ਕੇ ਤੇ ਫਿਰ ਕੀਤੀ।
ਕਿੰਨਾ ਦੁੱਧ ਜੇ ਇਹਦੇ ਕੋਲ?
ਇਹਦੇ ਕੋਲ 8-9 ਕਿਲੋ ਦੁੱਧ ਜੀ।
ਮੋੜ ਲਓ, ਮੋੜ ਲਓ।
ਠੀਕ ਹੈ, ਲਓ ਜੀ, 8-9 ਲੀਟਰ ਜਿਹੜਾ ਦੁੱਧ ਤਿਆਰ ਆ ਤੇ ਸੂਈ ਨੂੰ ਕੋਈ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂਜੀ।
ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਇਹ ਆਪਣੀ ਗਰੰਟੀ ਹੋਊਗੀ ਜੇ ਮੰਨ ਲਓ ਬੱਤੀਆਂ ਤੇਤੀਆਂ ਦਿਨਾਂ ਤੋਂ ਵੱਧ ਸੂਈ ਹੋਵੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਬਹੁਤ ਹੀ ਇਹ ਵੀ ਚੰਗੇ ਰਿਕਾਰਡ ਵਾਲੀ ਆ। ਤੇ ਕਰੋ ਚੈੱਕ, ਕੱਦ ਵਜਨ ਬਹੁਤ ਹੀ ਚੰਗਾ ਵਾ।
ਬਾਕੀ ਠੰਡੀ ਸੀਲ ਆ ਭਾਜੀ, ਬਹੁਤ ਠੰਡੀ ਸੀਲ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਕੋਈ ਕਿਤੇ ਲੱਤ ਪੁੱਟੇ ਤੇ ਸਾਡੀ ਗਰੰਟੀ ਆ।
ਲਓ ਬਾਈ ਜੀ, ਫੁੱਲ ਗਰੰਟੀ ਹੈ ਤੇ ਹੈ ਠੰਡੀ ਸੀਲ ਆ।
ਹਾਂਜੀ ਹਾਂਜੀ, ਪੂਰੀ ਠੰਡੀ ਸੀਲ।
ਤੇ ਕਰੋ ਚੈੱਕ ਤੁਸੀਂ ਫੇਸ ਫੂਸ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਹੂੰ ਵੀਰ ਜੀ ਆਪਾਂ ਜਾਇਜ਼ ਹੀ ਪਾ ਦੇਣਾ ਮੁੱਲ, ਭਾਵੇਂ 30 ਕਰੀਏ, 27 ਦੀ ਦੇ ਦਈਏ।
ਅੱਛਾ ਜੀ। ਜਾਣ ਤੋਂ 25 ਦੀ ਮਾਰਾਂ ਨਾ।
ਚਲੋ ਜੱਗੇ ਭਾਜੀ ਨੇ ਕਹਿਤਾ ਤੇ 25, ਪਰ ਜੱਗੇ ਭਾਜੀ ਦੁੱਧ 10 ਤੋਂ ਪਲੱਸ ਕਰ ਜੂਗੀ ਬੈੜ।
ਅੱਛਾ ਜੀ। ਲਓ ਬਾਈ ਜੀ, ਕੋਈ ਵੀਰ ਸਹੀ ਗੱਲ ਹੈ।
ਤੇ 25 ਦੀ ਬਾਹਰੋਂ ਲਾ ਦੇਣੀ, ਮੱਝ ਹੀ ਆ ਹਿਸਾਬ ਨਾਲ।
ਲਓ ਬਾਈ ਜੀ, 25,000 ਦੇ ਵਿੱਚ ਮੱਝ ਹੀ ਤੁਸੀਂ ਖਰੀਦ ਲਈ ਸਮਝੋ।
ਆ 25,000 ਚੋਂ ਸਿਰਫ 200 ਰੁਪਈਆ ਛੋਟ ਹੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਾਰਮਲ ਰੇਟ ਪਾਤਾ ਜੀ।
ਹਾਂਜੀ ਹਾਂਜੀ।
ਤੇ ਇੰਨੇ ਵਿੱਚ ਵੈਸੇ ਆਉਂਦੀ ਨਹੀਂ ਹੈ। ਚਲੋ ਬਾਕੀ ਕਹਿਤਾ ਵੀਰਾਂ ਦਾ ਵੀ ਜੋ ਤੁਸੀਂ ਕਹਿਤਾ ਚੱਲ ਕਰਤਾ।
ਹਾਂਜੀ ਹਾਂਜੀ ਹਾਂਜੀ।
ਤੇ ਚੈੱਕ ਕਰੋ, ਐਨ ਮੰਡੀ ਵਾਲਾ ਮਾਹੌਲ ਬਣਾਇਆ ਪਿਆ ਵਾ ਵੀਰ ਬਗੀਚੇ ਨੇ। ਤੇ ਪਸ਼ੂ ਸਾਰੇ ਚੰਗੇ ਆ ਵੀਰ ਦੇ ਕੋਲ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।